ਸਰ ਸਰਕਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 3.5 ਸਾਲ ਵਿਕਾਸ ਦੇ ਕੰਮ ਕੀਤੇ ਤਦਨਤਾਦ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਵਿਕਾਸ ਜਿਹੜਾ ਅਸੀਂ ਕਹਿੰਦੇ ਉਹ ਕਹਿੰਦੇ ਅਸੀਂ ਪੰਥ ਘਲਕਾ ਜੀ ਤਾਂ ਅਸੀਂ ਕਹਿੰਦੇ ਅਸੀਂ ਵਿਕਾਸ ਦੇ ਨਾਂ ਦੇ ਲੋਕ ਵੋਟ ਪਾਉਣ ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ ਸਾਡੀ ਬੇਨਤੀ ਜਿਹੜੀ ਉਹ ਸੁਣੀ ਉਹ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਅਸ਼ਾਲ ਦੇ ਸੀਗੇ ਉਨ੍ਹਾਂ ਉਹਨਾਂ ਅਨੁਸਾਰ ਨੂੰ ਬਹੁਤ ਬੁਰੀ ਤਰ੍ਹਾਂ ਉਹ ਜਿਹੜੀ ਆ ਉਹ ਹਾਰ ਹੋਈ ਆ ਉਹਦਾ ਖਾਸ ਤੌਰ ਤੇ ਕਾਂਗਰਸ ਨੂੰ ਉਹ ਜਿਹੜੇ ਨਵਾਂ ਅਕਾਲੀ ਦਲ ਬਣਿਆ ਆਪਸ ਪੰਜਾਬ ਉਹਨਾਂ ਨੂੰ ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਆ ਉਹ ਨੋਟ ਕਰ ਲੈ ਬਿੱਟੂ ਬਿੱਟੂ ਖਾਸ ਤੌਰ ਤੇ ਨੋਟ ਕਰ ਲੈ ਉਹ ਬੜੀਆ ਗੱਪਾਂ ਮਾਰਦੇ ਜੀ ਇਹ ਸੇਟਾ ਕਰਾਂਗੇ ਜੀ ਉੱਤ ਡਾਕਾਂਗੇ ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ ਚ ਕੋਈ ਵੋਟ ਨਹੀਂ ਪੈਣ ਵਾਲੀ ਔਰ ਕਾਂਗਰਸ ਦੇ ਜਿਹੜੇ ਸੱਤ ਮੁਖਵੰਤੀ ਤੁਰੇ ਫਿਰਦੇ ਇੰਨੀ ਫਾਜਬਾ ਰਾਜਾ ਬੜਿੰਗ ਸਿੱਧੂ ਸੁਖੀ ਰੰਡਾਵਾ ਪਤਾ ਕਿੰਨੇ ਮੌਕਨ ਦੀ ਉਹ ਸੱਤਾ ਮੁਖਮਤਿਆਂ ਸੋਚਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ ਨਾ ਕਾਨੂੰਨ ਉਸ ਪੰਜਾਬ ਚ ਕਿਤੇ ਲੜਾਈ ਚ ਨਾ ਸਤਾਈ ਚ ਕੇ ਲੜਾਈ ਚ ਹੋਊਗੀ ਸਤਾਈ ਤੇ ਦਵਾਦਾ ਸਰਦਾਰ ਭਗਵਾਨ ਸੇ ਮਾਨ ਦੀ ਗਵਾਹੀ ਤੇਰਾ ਆਮ ਆਦਮੀ ਪਾਰਟੀ ਦੀ ਸਰਕਾਰ ਵਾਜਾਪਟੇ ਨੂੰ ਨਹੀਂ ਕਾਫੀ ਚਰਚਾ ਜੁੜਾਇਆ ਕਾਫੀ ਠਿੱਕੇ ਬਿਆਨ ਦੇ ਕਿੰਨਾ ਕਿੰਨਾ ਕੱਢਿਆ ਲੋਕਾਂ ਨੇ ਉਹਨਾਂ ਨੇ ਵੋਟਾਂ ਲੈ ਲਈ ਬਹੁਤ ਬੇਤੁੱਕੇ ਬੇਸੁਰੇ ਬਿਆਨ ਦਿੱਤੇ ਔਰ ਤਲਵਾਰ ਦੇ ਲੋਕਾਂ ਨੇ ਮਜਹਿਲਾਂ ਨੇ ਰਾਜੇ ਬੜਿੰਗ ਦੀ ਪੌਂਚੋਂ ਬਹੁਤ ਐ ਚੰਗੀ ਤਰ੍ਹਾਂ ਕਿਲਾ ਕਰਤਾ ਬਾਜਵੇ ਦੀ ਤੇ ਰਾਜਾ ਬੜਿੰਗ ਦੀ ਇਸ ਕਰਕੇ ਸਭ ਜਿਹੜੀਆਂ ਇਹ ਗੱਲਾਂ ਕਰਦੇ ਆ ਉਹ ਇਹਨਾਂ ਨੂੰ ਭੁੱਲ ਜਾਣੀਆਂ ਚਾਹੀਦੀਆਂ ਲੋਕ ਵਿਕਾਸ ਨੂੰ ਹੀ ਵੋਟਾਂ ਪਾਉਣਗੇ ਉਹਦ ਵਿਕਾਸ ਜਿਹੜਾ ਸਦਾ ਭਗਵਾਨ ਸ੍ਰੀ ਮਾਨ ਜੀ ਨੇ ਕਰਾਇਆ ਸਤਾਈ ਦੀ ਉਸ ਵਗਾ ਦੇ ਨਾਤੇ ਅਸੀਂ ਤੋੜ ਦਿੱਤੀ ਸਰਕਾਰ ਬਣਾ ਬੀਜੇਪੀ ਦੇ ਦੋ ਦੋ ਮੁੱਖ ਮੰਤਰੀ ਭਰਚਾਰ ਕਰਕੇ ਗਏ ਤੇ ਕਹਿੰਦੇ ਵੀ ਅਸੀਂ ਡਬਲ ਵਿੱਚ ਨਹੀਂ ਸਰਕਾਰ ਬਣਾਉਂਦੇ ਮੈਂ ਕਹਿੰਦਾ ਬੀਜੇਪੀ ਵਾਲੇ ਪੰਜਾਬ ਤੋਂ ਆਪਣੇ ਸਾਰੇ ਮੁੱਖ ਮੰਤਰੀ ਘੱਲ ਦੇ ਤਾਂ ਵੀ ਨਹੀਂ ਦੇ ਸਕਦੇ ਜੋ ਮੱਦੀ ਦਾ ਕਿਹਦਾ ਮੋਢਿਆ 27 ਦੀ ਜਿੱਤ ਦਾ 27 ਦੀ ਜਿੱਤ ਦਾ ਮੋਢਿਆ ਜੀ ਇਹ 27 ਦੀ ਜਿੱਤ ਦਾ ਇਹੀ ਕਹਿੰਦੇ ਸੀਗੇ ਕਿ ਸੈਮੀਫਾਈਨਲ ਆ ਉਹ ਫਾਈਨਲ ਦੀ ਤਿਆਰੀ ਹੋ ਗਈ ਹੁਣ 27 ਦੀ ਜਿੱਤ ਦਾ ਸੈਮੀਫਾਈਨਲ ਜਿੱਤ ਗਈ ਆ ਆਮ ਆਦੀ ਪਾਰਟੀ ਬਿਲਕੁਲ ਜਿੱਤ ਗਈ ਬਹੁਤ ਆਰਾਮ ਨਾਲ ਬਹੁਤ ਵਧੀਆ ਟੰਗ ਤੇ